ਇਹ ਗਿਆਰਾਂ ਕਰੋੜ ਦੀ ਰੌਣਕਾਂ ਜੋ ਕਿ ਇਸ ਵਾਰ ਪੰਜਾਬ ਸਟੇਟ ਲੈ ਕੇ ਆਈ ਹੈ। ਲੋਕੀ ਦੂਰੋਂ ਦੂਰੋਂ ਇਹਨੂੰ ਟਿਕਟਾਂ ਪਾਉਣ ਆ ਰਹੇ ਆ, ਪੂਰੇ ਪੰਜਾਬ ਤੋਂ, ਪੂਰੇ ਇੰਡੀਆ ਤੋਂ ਸਾਡੀ ਦੁਕਾਨ ਤੇ। ਇਸ ਤੋਂ ਪਹਿਲਾਂ ਵੀ ਸਾਡੀ ਦੁਕਾਨ ਤੇ ਰਸ਼ ਪੈਂਦਾ ਸੀ, ਪਰ ਇੰਨਾ ਨਹੀਂ ਪੈਂਦਾ ਸੀ। ਪੂਰੇ ਇੰਡੀਆ 'ਚ ਹੀ ਪਤਾ ਕਿ ਸਭ ਤੋਂ ਵੱਧ ਇਨਾਮ ਅਸੀਂ ਕੱਢ ਚੁੱਕੇ ਹਾਂ ਹਾਲ ਤੱਕ ਕਰੋੜਾਂ ਵਾਲੇ। ਢਾਈ ਢਾਈ ਕਰੋੜ ਦੇ ਮੇਰੇ ਹਿਸਾਬ ਨਾਲ ਛੇ ਸੱਤ ਨਿਕਲ ਚੁੱਕੇ ਆ। ਤਿੰਨ ਕਰੋੜ ਦਾ ਜਿਹੜਾ ਲਾਸਟ ਈਅਰ ਦੀਵਾਲੀ ਬੰਪਰ ਸੀਗਾ, ਉਹ ਵੀ ਆਪਣੇ ਕੋਲੋਂ ਨਿਕਲਿਆ ਸੀ। ਵਹਿਮ ਨਾ ਕਰਿਓ ਕਿ ਦੀਵਾਲੀ ਨਿਕਲ ਗਈ ਤੇ ਟਿਕਟ ਖਤਮ। ਇਕੱਤੀ ਤਰੀਕ ਤੱਕ ਇਹ ਟਿਕਟ ਵਿਕ ਰਹੀ ਹੈ, ਪੰਜ ਸੌ ਰੁਪਏ ਦੀ ਟਿਕਟ ਹੈ। ਪਟਾਕੇ ਲੈਂਦੇ ਹਾਂ ਆਪਾਂ, ਗਿਫਟ ਦਿੰਦੇ ਹਾਂ, ਉੱਥੇ ਆਪਣੇ ਤੇ ਵੀ ਪੰਜ ਸੌ ਰੁਪਏ ਖਰਚ ਕੇ ਇੱਕ ਗਿਆਰਾਂ ਕਰੋੜ ਦਾ ਮੌਕਾ ਜ਼ਰੂਰ ਦੇਣਾ ਚਾਹੀਦਾ। ਇਹ ਸਾਰੀ ਜਿਹੜੀ ਤੁਸੀਂ ਰੌਣਕਾਂ ਦੇਖ ਰਹੇ ਹੋ, ਇਹ ਗਿਆਰਾਂ ਕਰੋੜ ਦੀ ਰੌਣਕਾਂ ਜੋ ਕਿ ਇਸ ਵਾਰ ਪੰਜਾਬ ਸਟੇਟ ਲੈ ਕੇ ਆਈ ਹੈ। ਗਿਆਰਾਂ ਕਰੋੜ ਦਾ ਇਨਾਮ ਪਹਿਲੀ ਵਾਰ ਹੋਣ ਜਾ ਰਿਹਾ ਪੂਰੇ ਪੰਜਾਬ ਦੀ ਹਿਸਟਰੀ ਦੇ ਵਿੱਚ, ਜੋ ਉਹਦੀ ਲੋਟਰੀ ਚੱਲ ਰਹੀ ਹੈ ਕਿ ਪੰਜ ਸੌ ਰੁਪਏ ਦੇ ਵਿੱਚ ਕੋਈ ਵੀ ਇੱਕ ਟਿਕਟ ਗਿਆਰਾਂ ਕਰੋੜ ਦਾ ਇਨਾਮ ਦੇ ਰਹੀ ਹੈ। ਤਾਂ ਹੀ ਲੋਕਾਂ ਨੂੰ ਕਰੇਜ਼ ਹੈ ਜੀ ਇਹਦਾ ਕਿ ਮੇਰਾ ਗਿਆਰਾਂ ਕਰੋੜ ਨਿਕਲੇ। ਲੋਕੀ ਦੂਰੋਂ ਦੂਰੋਂ ਇਹਨੂੰ ਟਿਕਟਾਂ ਪਾਉਣ ਆ ਰਹੇ ਆ, ਪੂਰੇ ਪੰਜਾਬ ਤੋਂ, ਪੂਰੇ ਇੰਡੀਆ ਤੋਂ। ਸਾਡੀ ਦੁਕਾਨ ਤੇ ਪਿਆਰ ਦੇਖਣ ਨੂੰ ਮਿਲ ਜਾਏਗਾ ਤੁਹਾਨੂੰ, ਵੱਖ-ਵੱਖ ਤਰ੍ਹਾਂ ਦੇ ਵੱਖਰੇ ਵੱਖਰੇ ਲੋਕ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਇਹ ਗਿਆਰਾਂ ਕਰੋੜ ਦਾ ਕਰੇਜ਼ ਹੈ। ਇਸ ਤੋਂ ਪਹਿਲਾਂ ਵੀ ਸਾਡੀ ਦੁਕਾਨ ਤੇ ਰਸ਼ ਪੈਂਦਾ ਸੀ, ਪਰ ਇੰਨਾ ਨਹੀਂ ਪੈਂਦਾ ਸੀ। ਇਹ ਗਿਆਰਾਂ ਕਰੋੜ ਕਰਕੇ ਬਹੁਤ ਇਸ ਟਾਈਮ ਕਸਟਮਰਾਂ ਨੇ ਟਿਕਟਾਂ ਪਾਈਆਂ।
ਇਹ ਕੀ ਕਹਿੰਦੇ, Gandhi Brothers ਦਾ ਨਾਮ ਕਰਕੇ ਹੋ ਰਿਹਾ ਕਿ ਕਿੱਦਾਂ ਮਤਲਬ?
ਨਾਮ ਤਾਂ ਹੈਗਾ ਹੀ ਹੈ ਜੀ, ਚਲੋ ਇਹ ਕਹਿਣ ਦੀ ਲੋੜ ਨਹੀਂ। ਪੂਰੇ ਇੰਡੀਆ 'ਚ ਹੀ ਪਤਾ ਕਿ ਸਭ ਤੋਂ ਵੱਧ ਇਨਾਮ ਅਸੀਂ ਕੱਢ ਚੁੱਕੇ ਹਾਂ ਹਾਲ ਤੱਕ ਕਰੋੜਾਂ ਵਾਲੇ, ਲੱਖਾਂ ਵਾਲੇ ਤਾਂ ਹਰ ਹਫਤੇ ਨਿਕਲਦੇ ਰਹਿੰਦੇ ਆ।
ਇਹ Gandhi Brothers ਇੱਥੇ ਹੀ ਹੈ ਕਿ ਕੋਈ ਹੋਰ ਵੀ ਸ਼ੋਪ ਹੈਗੀ ਆਪਣੀ?
ਹਾਂਜੀ ਹਾਂਜੀ, ਪੰਜ ਦੁਕਾਨਾਂ ਨੇ ਜੀ। ਮੇਨ ਬ੍ਰਾਂਚ ਸਾਡੀ ਪਚਵੰਜਾ ਨੰਬਰ ਹੈ, ਜਿਹੜੀ ਸਭ ਤੋਂ ਪੁਰਾਣੀ ਦੁਕਾਨ ਹੈ ਕਲੌਕ ਟਾਵਰ ਦੇ ਨਾਲ।
ਹਾਂਜੀ।
ਇੱਕ ਜੋਧਾ ਪਿੰਡ 'ਚ ਵੀ ਹੈ, ਦੁੱਗਰੀ ਮਾਰਕੀਟ ਦੇ ਵਿੱਚ ਸ਼ਾਪ ਨੰਬਰ ਅੱਠ ਹੈ ਜੀ। ਗੁਰੂ ਰਾਮਦਾਸ ਮਾਰਕੀਟ ਦੇ ਵਿੱਚ ਸਮਰਾਲਾ ਚੌਂਕ ਵੀ ਆ ਚੁੱਕੇ ਹਾਂ ਹੁਣ, ਗਿਆਰਾਂ ਨੰਬਰ ਦੁਕਾਨ ਹੈ, ਲੁਧਿਆਣੇ ਦਾ ਮੇਨ ਸਮਰਾਲਾ ਚੌਂਕ ਹੈ ਜਿਹੜਾ।
ਇਹ ਕਿਹੜੇ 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 ਨਾਮ ਇੱਥੇ ਨਿਕਲ ਚੁੱਕੇ ਨੇ Gandhi Brothers ਦੇ ਘੰਟਾ ਘਰ?
ਇੱਥੇ ਜੀ ਢਾਈ ਢਾਈ ਕਰੋੜ ਦੇ ਮੇਰੇ ਹਿਸਾਬ ਨਾਲ ਛੇ ਸੱਤ ਨਿਕਲ ਚੁੱਕੇ ਆ। ਤਿੰਨ ਕਰੋੜ ਦਾ ਜਿਹੜਾ ਲਾਸਟ ਈਅਰ ਦੀਵਾਲੀ ਬੰਪਰ ਸੀਗਾ, ਉਹ ਵੀ ਆਪਣੇ ਕੋਲੋਂ ਨਿਕਲਿਆ ਸੀ, ਤਿੰਨ ਕਰੋੜ ਦਾ ਇਨਾਮ ਸੀ। ਉਸ ਤੋਂ ਬਾਅਦ ਕਰੋੜ ਦਾ ਵੀ ਨਿਕਲ ਚੁੱਕਿਆ, ਦੋ ਕਰੋੜ ਦੇ ਵੀ ਨਿਕਲ ਚੁੱਕੇ ਆ, ਤੇ ਐਤਕੀ ਗਿਆਰਾਂ ਕਰੋੜ ਦੇ ਢੋਲ ਵੀ ਇੱਧਰ ਹੀ ਵੱਜਣਗੇ ਇਕੱਤੀ ਤਰੀਕ ਨੂੰ।
ਇਹ ਪਹਿਲਾ ਨਾਮ ਗਿਆਰਾਂ ਕਰੋੜ।
ਪਹਿਲਾ ਨਾਮ ਗਿਆਰਾਂ ਕਰੋੜ, ਦੂਜੇ ਨਾਮ ਨੇ ਜੀ ਕਰੋੜ ਕਰੋੜ ਦੇ ਤਿੰਨ, ਤੀਜੇ ਨਾਮ ਪੰਜਾਹ ਪੰਜਾਹ ਲੱਖ ਰੁਪਏ ਦੇ ਤਿੰਨ, ਤੇ ਚੌਥੇ ਨਾਮ ਨੌ ਨੇ ਜੀ ਦਸ ਦਸ ਲੱਖ ਰੁਪਏ ਦੇ, ਤੇ ਪੰਜਵੇਂ ਨਾਮ ਨੌ ਨੇ ਜੀ ਪੰਜ ਪੰਜ ਲੱਖ ਰੁਪਏ ਦੇ। ਉਸ ਤੋਂ ਬਾਅਦ ਵੀ ਬਥੇਰੇ ਇਨਾਮ ਨੇ ਜੋ ਕਿ ਲੋਟਰੀ ਦੀ ਬੈਕ ਸਾਈਡ ਤੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤਿੰਨ ਸੀਰੀਜ਼ਾਂ ਦੇ ਵਿੱਚ ਲੋਟਰੀ ਇਹ ਅਵੇਲੇਬਲ ਰਹੇਗੀ, A B C। ਜੇ ਤੁਸੀਂ ਸਿੰਗਲ ਨੰਬਰ ਲੈਣਾ ਉਹ ਵੀ ਲੈ ਸਕਦੇ ਹੋ, ਸੇਮ ਨੰਬਰ ਲੈਣਾ ਉਹ ਵੀ ਲੈ ਸਕਦੇ ਹੋ, ਵੱਖਰੀ ਵੱਖਰੀ ਸੀਰੀਜ਼ ਦੀ ਟਿਕਟਾਂ ਲੈਣੀਆਂ ਉਹ ਵੀ ਸ਼ਾਪ ਤੇ ਅਵੇਲੇਬਲ ਰਹੇਗੀ। ਤੇ ਇਹਦਾ ਡਰਾਅ ਹੈ ਜੀ ਜਿਹੜਾ ਲੋਕਾਂ ਨੂੰ ਬਹੁਤ ਲੱਗ ਰਿਹਾ ਕਿ ਦੀਵਾਲੀ ਤੋਂ ਬਾਅਦ ਇਹ ਸ਼ਾਇਦ ਟਿਕਟ ਨਹੀਂ ਮਿਲਣੀ। ਤੇ ਇੱਥੇ ਮੈਂ ਇੱਕ ਚੀਜ਼ ਦੱਸ ਦੇਣਾ ਚਾਹੁੰਦਾ ਕਿ ਇਕੱਤੀ ਦਸ ਦੋ ਹਜ਼ਾਰ ਪੱਚੀ ਨੂੰ ਅੱਠ ਵਜੇ ਇਹਦਾ ਡਰਾਅ ਹੈ, ਜੋ ਕਿ ਤੁਹਾਨੂੰ YouTube ਤੇ ਲਾਈਵ ਆਵਲੇ ਲਿੰਕ ਤੋਂ ਦੇਖਣ ਨੂੰ ਮਿਲ ਜਾਏਗਾ। ਤੁਸੀਂ ਇਹ ਟਿਕਟ ਸੱਤ ਵਜੇ ਤੱਕ, ਇਕੱਤੀ ਤਰੀਕ ਦੇ ਸੱਤ ਵਜੇ ਤੱਕ ਆ ਕੇ ਬਾਏ ਕਰ ਸਕਦੇ ਹੋ ਸਾਡੀ ਦੁਕਾਨ ਤੋਂ। ਪੰਜੇ ਦੁਕਾਨਾਂ ਦੇ ਟਿਕਟ ਅਵੇਲੇਬਲ ਰਹੇਗੀ। ਤੇ ਆਹ ਚੀਜ਼ ਦਾ ਮਤਲਬ ਵਹਿਮ ਨਾ ਕਰਿਓ ਕਿ ਦੀਵਾਲੀ ਨਿਕਲ ਗਈ ਤੇ ਟਿਕਟ ਖਤਮ। ਇਕੱਤੀ ਤਰੀਕ ਤੱਕ ਇਹ ਟਿਕਟ ਵਿਕ ਰਹੀ ਹੈ, ਪੰਜ ਸੌ ਰੁਪਏ ਦੀ ਟਿਕਟ ਹੈ।
ਇਹ ਡਰਾ ਇੱਥੇ ਨਿਕਲਣਾ ਕਿਹੜੀ ਜਗ੍ਹਾ?
ਲੁਧਿਆਣੇ ਜ਼ਿਲ੍ਹਾ ਪ੍ਰੀਸ਼ਦ ਦੀ ਬਿਲਡਿੰਗ 'ਚ ਡਰਾਅ ਨਿਕਲਦਾ ਜੀ। ਤੁਸੀਂ ਲਾਈਵ ਲਾਈਵ ਵੀ ਚੱਲਦਾ YouTube ਤੇ, ਤੇ ਜਿਹੜੇ ਜਿਹੜੇ ਲੁਧਿਆਣੇ ਰਹਿੰਦੇ ਆ ਜਾਂ ਆਪ ਦੇਖਣਾ ਚਾਹੁੰਦੇ ਆ ਤੇ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਬਿਲਡਿੰਗ 'ਚ ਜਾ ਕੇ ਆਪ ਦੇਖ ਵੀ ਸਕਦੇ ਆ ਰਿਜ਼ਲਟ ਕਿਵੇਂ ਨਿਕਲਿਆ ਜਾਂਦਾ ਜੀ।
ਤੇ ਦੀਵਾਲੀ ਦਾ ਕਿੱਦਾਂ ਵਿਸ਼ੇਸ਼ ਦੇ ਚਾਹੋਗੇ ਪਬਲਿਕ ਨੂੰ?
ਦੀਵਾਲੀ ਦਾ ਜੀ ਇੱਕ ਅਪੀਲ ਕਰਨਾ ਚਾਹੂੰਗਾ ਜੀ ਕਿ ਜੇ ਇੱਥੇ ਤੁਸੀਂ ਇੰਨੇ ਪੈਸੇ ਲਗਾਉਂਦੇ ਹੋ, ਪਟਾਕੇ ਲੈਂਦੇ ਆ ਆਪਾਂ, ਗਿਫਟ ਦਿੰਦੇ ਆ, ਉੱਥੇ ਆਪਣੇ ਤੇ ਵੀ ਪੰਜ ਸੌ ਰੁਪਏ ਖਰਚ ਕੇ ਇੱਕ ਗਿਆਰਾਂ ਕਰੋੜ ਦਾ ਮੌਕਾ ਜ਼ਰੂਰ ਦੇਣਾ ਚਾਹੀਦਾ। ਕੀ ਪਤਾ ਉਹ ਪੰਜ ਸੌ ਰੁਪਏ ਲਈ ਤੁਹਾਡੇ ਲਈ ਇੰਨਾ ਭਾਗਸ਼ਾਲੀ ਹੋਵੇ ਤੇ ਪੰਜ ਸੌ ਨਾਲ ਗਿਆਰਾਂ ਕਰੋੜ ਦੇ ਜੇ।